ਇਹ ਬਚਨ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਰਸਨਾ ਤੋਂ ਉਚਾਰਨ ਕੀਤੇ ਹੋਏ ਸੋਰਠ ਰਾਗ ਦੇ ਅੰਦਰ ਛੇ ਸੌ ਤੇਤੀ ਅੰਗ ਤੇ ਸੁਭਾਇਮਾਨ ਹਨ। ਇਸ ਸ਼ਬਦ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ ਕਿ ਜਿਹੜਾ ਵੀ ਤੂੰ ਸੰਸਾਰ ਦੇ ਉੱਤੇ ਦੇਖਦਾ ਹੈ, ਇਹ ਸਾਰਾ ਨਾਸ਼ ਹੈ, ਕੂੜ ਹੈ, ਕਿਉਂਕਿ ਅਸੀਂ ਸੰਸਾਰ ਦੇ ਉੱਤੇ ਆਏ ਹਾਂ ਤੇ ਇੱਕ ਹੀ ਆਸ ਲੈ ਕੇ ਆਏ ਹਾਂ, ਕਿਉਂਕਿ ਜੇ ਇਹ ਸਾਨੂੰ ਮਨੁੱਖਾ ਦੇਹੀ ਮਿਲੀ ਹੈ ਨਾ, ਇਸ ਦੇਹੀ ਦੇ ਨਾਲ ਹੀ ਸਾਡਾ ਪਰਮਾਤਮਾ ਦੇ ਨਾਲ ਮੇਲ ਹੈ, ਕਿਉਂਕਿ ਜਿਹੜੀ ਅੰਤਰ ਆਤਮਾ ਹੈ ਇਹਦਾ ਮਿਲਾਪ ਸਿੱਧਾ ਪਰਮਾਤਮਾ ਦੇ ਨਾਲ ਹੈ। ਜਿਹੜੀ ਇਹ ਅੰਤਰ ਆਤਮਾ ਜਦੋਂ ਪਰਮਾਤਮਾ ਦਾ ਨਾਮ ਜਪਦੀ ਹੈ ਤੇ ਪਰਮਾਤਮਾ ਦਾ ਰੂਪ ਹੋ ਜਾਂਦੀ ਹੈ। ਕਿਉਂਕਿ ਜਦੋਂ ਅਸੀਂ ਸਤਿਗੁਰੂ ਦੀ ਸ਼ਰਨ ਵਿੱਚ ਆਉਂਦੇ ਹਾਂ ਨਾ, ਭਾਵੇਂ ਸਾਨੂੰ ਸੁੱਖ ਆਉਣ ਭਾਵੇਂ ਦੁੱਖ ਆਉਣ, ਉਹ ਪ੍ਰਭੂ ਦੀ ਰਜ਼ਾ ਵਿੱਚ ਹੀ ਆਉਂਦੇ ਹਨ। ਕਿਉਂਕਿ ਜਿਹੜੇ ਅਸੀਂ ਜੇ ਸਾਨੂੰ ਦੁੱਖ ਆ ਰਿਹਾ ਹੈ ਤੇ ਸੁੱਖ ਆ ਰਿਹਾ ਹੈ, ਉਹ ਪ੍ਰਮਾਤਮਾ ਦੀ ਰਜ਼ਾ ਵਿੱਚ ਹੀ ਆ ਰਿਹਾ ਹੈ। ਜਿਹਨੂੰ ਬਾਣੀ ਕਹਿੰਦੀ ਹੈ ਨਾ, ਸੁੱਖ ਦੁੱਖ ਦਾਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਜਿੱਥੇ ਬੋਲਨ ਹਾਰੀਐ ਤਿੱਥੈ ਚੰਗੀ ਚੁੱਪ। ਕਿਉਂਕਿ ਅਸੀਂ ਸਤਿਗੁਰ ਦੀ ਜਦੋਂ ਸ਼ਰਨ ਵਿੱਚ ਆਉਂਦੇ ਹਾਂ ਨਾ, ਉਦੋਂ ਸਾਨੂੰ ਸੁੱਖ ਵੀ ਮਿਲਦਾ ਹੈ ਤੇ ਆਨੰਦ ਵੀ ਮਿਲਦਾ ਹੈ, ਸਹਿਜ ਵੀ ਮਿਲਦਾ ਹੈ, ਟਿਕਾਊ ਵੀ ਮਿਲਦਾ ਹੈ। ਜਿਵੇਂ ਸਤਿਗੁਰ ਦੀ ਬਾਣੀ ਕਹਿੰਦੀ ਹੈ ਨਾ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸ਼ੋਭਾ, ਚਿੰਤਾ ਲਾਏ ਹਮਾਰੀ। ਕਹਿੰਦੇ ਜਦੋਂ ਤੂੰ ਸਤਿਗੁਰੂ ਦੀ ਸ਼ਰਨ ਵਿੱਚ ਆਏਗਾ, ਸੰਗਤ ਵਿੱਚ ਆਏਗਾ, ਤੇ ਫਿਰ ਤੈਨੂੰ ਆਨੰਦ ਵੀ ਪ੍ਰਾਪਤ ਹੋਣਾ, ਤੇਰੀ ਚਿੰਤਾ ਵੀ ਖਤਮ ਹੋ ਜਾਣੀ ਹੈ ਤੇ ਤੇਰੀ ਹਰ ਇੱਕ ਮੁਸ਼ਕਲ ਖਤਮ ਹੋ ਜਾਣੀ ਹੈ। ਸੋ ਆਓ ਇਸ ਨੂੰ ਵਿਚਾਰ, ਇਸ ਸ਼ਬਦ ਨੂੰ ਵਿਚਾਰਨ ਤੋਂ ਪਹਿਲਾਂ ਸਾਰੇ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਕੇ ਰਸਨਾ ਤੋਂ ਜਪਣਾ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਿਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਕਹਿੰਦੇ ਕਿ ਜਦੋਂ ਮਨੁੱਖ ਨੂੰ ਭਾਵਾਂ ਦੁੱਖ ਆਏ, ਭਾਵਾਂ ਸੁੱਖ ਆਏ, ਪਰ ਉਹ ਕਦੇ ਵੀ ਘਬਰਾਉਂਦਾ ਨਹੀਂ। ਜੇ ਉਹਦੀ ਜ਼ਿੰਦਗੀ ਵਿੱਚ ਭੈ ਵੀ ਆ ਰਿਹਾ ਹੈ, ਭਾਵਾਂ ਉਹਦੀ ਜ਼ਿੰਦਗੀ ਵਿੱਚ ਦੁੱਖ ਵੀ ਆ ਰਿਹਾ, ਪਰ ਉਹ ਪਰਮਾਤਮਾ ਦੀ ਰਜ਼ਾ ਵਿੱਚ ਹੈ। ਕਿਉਂਕਿ ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਿਵਾਸ ਹੋ ਜਾਂਦਾ ਹੈ ਨਾ, ਉਹ ਫਿਰ ਸੋਨੇ ਨੂੰ ਵੀ ਮਿੱਟੀ ਸਮਾਨ ਸਮਝਦਾ ਹੈ। ਕਿਉਂਕਿ ਇਹ ਸਾਰਾ ਸੰਸਾਰ ਕੀ ਹੈ? ਕੂੜ ਦਾ ਪਸਾਰਾ ਹੈ, ਨਾਸ਼ਵਾਨ ਹੈ। ਕਿਉਂਕਿ ਜਦੋਂ ਅਸੀਂ ਪਰਮਾਤਮਾ ਦਾ ਨਾਮ ਜਪਦੇ ਹਾਂ ਨਾ, ਸਾਡੇ ਅੰਦਰ ਭਾਵਾਂ ਦੁੱਖ ਹੋਵੇ, ਭਾਵਾਂ ਸੁੱਖ ਹੋਵੇ, ਪਰ ਅਸੀਂ ਪਰਮਾਤਮਾ ਦੀ ਰਜ਼ਾ ਤੋਂ ਉਲਟ ਨਹੀਂ ਚੱਲਾਂਗੇ, ਕਿਉਂਕਿ ਪਰਮਾਤਮਾ ਦਾ ਹੁਕਮ ਹੈ। ਕਿਉਂਕਿ ਪਰਮਾਤਮਾ ਦੀ ਜੇ ਅੱਜ ਦੁੱਖ ਆਇਆ ਹੈ, ਭਾਵੇਂ ਸੁੱਖ ਆਇਆ, ਪਰਮਾਤਮਾ ਦੀ ਰਜ਼ਾ ਵਿੱਚ ਆਇਆ, ਪਰਮਾਤਮਾ ਦੀ ਆਗਿਆ ਵਿੱਚ ਆਇਆ। ਕਹਿੰਦੇ ਨੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਭਾਵਾਂ ਉਹਦੀ ਜ਼ਿੰਦਗੀ ਵਿੱਚ ਸੁੱਖ ਹੈ, ਸਨੇਹ ਹੈ, ਭੈ ਨਹੀਂ, ਪਰ ਉਹ ਇੱਕ ਸੋਨੇ ਨੂੰ ਮਿੱਟੀ ਸਮਾਨ ਸਮਝਦਾ। ਕਿਹੜਾ ਸਮਝਦਾ? ਜਿੰਨੇ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਿਵਾਸ ਹੋ ਜਾਂਦਾ ਹੈ, ਪਰਮਾਤਮਾ ਆਪ ਵਸ ਜਾਂਦਾ ਹੈ। ਫਿਰ ਉਹੀ ਕਹਿੰਦਾ ਹੈ, ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੇ ਜੈਸੇ ਬੂਝਿਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਕਾਂਡਾਂ ਕਾ ਅੰਤਰ ਜਾਮੀ। ਕਿਉਂਕਿ ਉਹੀ ਕਹਿੰਦਾ ਨਾ ਜਿਹਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਿਵਾਸ ਹੋ ਜਾਂਦਾ ਹੈ। ਹਰ ਕੋਈ ਮਨੁੱਖ ਨਹੀਂ ਕਹਿ ਸਕਦਾ। ਹੁਣ ਆਪਾਂ ਦੁੱਖ ਦੀ ਗੱਲ ਕਰੀਏ, ਕਿਉਂਕਿ ਦੁੱਖ ਤੇ ਸੁੱਖ ਦੇ ਜਿਹੜੇ ਨੇ ਇਹ ਜ਼ਿੰਦਗੀ ਦੇ ਸਾਥੀ ਹਨ। ਕਹਿੰਦੇ ਨੇ ਕਿ ਜਿਹੜਾ ਦੁੱਖ ਹੈ ਨਾ, ਉਹ ਆਪਣੀਆਂ ਪਰੇਸ਼ਾਨੀਆਂ, ਟੈਨਸ਼ਨਾਂ, ਦੁੱਖਾਂ ਦੇ ਵਿੱਚ ਘਿਰਿਆ ਹੁੰਦਾ ਹੈ, ਤੇ ਕਹਿੰਦੇ ਨੇ ਜਿਹੜਾ ਸੁੱਖ ਹੈ ਉਹ ਖੇੜੇ, ਆਨੰਦ, ਖੁਸ਼ੀ ਨਾਲ ਘਿਰਿਆ ਹੁੰਦਾ ਹੈ। ਕਿਉਂਕਿ ਹਰ ਇੱਕ ਮਨੁੱਖ ਇਹ ਚਾਹੁੰਦਾ ਹੈ ਕਿ ਮੈਨੂੰ ਸੁੱਖ ਹੀ ਮਿਲੇ, ਦੁੱਖ ਨਾ ਆਵੇ। ਜਿਵੇਂ ਉਦਾਹਰਨ ਦੇ ਤੌਰ ਤੇ ਜਦੋਂ ਅਸੀਂ ਗਰਮੀ ਦੇ ਵਿੱਚ ਇੱਕ ਪੱਖੇ ਦੇ ਥੱਲੇ, ਕੂਲਰ ਦੇ ਥੱਲੇ ਬੈਠੇ ਹੁੰਦੇ ਆ ਨਾ, ਤਾਂ ਅਚਾਨਕ ਹੀ ਲਾਈਟ ਜਦੋਂ ਚਲੀ ਜਾਂਦੀ ਹੈ ਜਾਂ ਪੱਖਾ ਬੰਦ ਹੋ ਜਾਂਦਾ ਹੈ, ਕੂਲਰ ਬੰਦ ਹੋ ਜਾਂਦਾ ਹੈ, ਤਾਂ ਉਦੋਂ ਕੀ ਹੁੰਦਾ ਹੈ, ਗਰਮੀ ਦੇ ਵਿੱਚ ਫਿਰ ਸਾਨੂੰ ਪਸੀਨਾ ਆਉਣਾ ਸ਼ੁਰੂ ਹੋ ਜਾਂਦਾ ਹੈ। ਪਹਿਲਾਂ ਤਾਂ ਸਾਨੂੰ ਹਵਾ ਆ ਰਹੀ ਸੀ, ਸੁੱਖ ਆ ਰਿਹਾ ਸੀ, ਆਨੰਦ ਆ ਰਿਹਾ ਸੀ, ਪਰ ਜਦੋਂ ਨਾਲ ਹੀ ਜਦੋਂ ਹੀ ਲਾਈਟ ਚਲੀ ਜਾਂਦੀ ਹੈ ਨਾ, ਫਿਰ ਪਸੀਨਾ ਆਉਣਾ ਸ਼ੁਰੂ ਹੋ ਜਾਂਦਾ ਹੈ। ਮਨੁੱਖ ਕਹਿੰਦਾ ਵੀ ਹੁਣ ਤਾਂ ਹਵਾ ਬੰਦ ਹੋ ਗਈ, ਮੈਨੂੰ ਪਸੀਨਾ ਆਉਣਾ ਸ਼ੁਰੂ ਹੋ ਗਿਆ। ਭਾਵ ਕਹਿਣ ਦਾ ਭਾਵ ਇਹ ਹੀ ਹੈ ਕਿ ਮਨੁੱਖ ਨੂੰ ਦੁੱਖ ਆਉਣਾ ਸ਼ੁਰੂ ਹੋ ਗਿਆ। ਕਹਿੰਦਾ ਵੀ ਮੈਂ ਲਾਈਟ ਵਧੀਆ ਸੀ, ਵੀ ਜੇ ਲਾਈਟ ਦਸ ਮਿੰਟ ਹੋਰ ਰਹਿ ਜਾਂਦੀ ਮੇਰੀ ਨੀਂਦ ਪੂਰੀ ਹੋ ਜਾਂਦੀ, ਹੁਣ ਤਾਂ ਮੈਨੂੰ ਨੀਂਦ ਵੀ ਨਹੀਂ ਆਉਣੀ। ਕਿਉਂਕਿ ਉਹ ਮਹਿਸੂਸ ਕਰ ਰਿਹਾ, ਕਿਉਂਕਿ ਦੁੱਖ ਤੇ ਸੁੱਖ ਜਿਹੜੇ ਨੇ ਮਹਿਸੂਸ ਕੀਤੇ ਜਾਂਦੇ ਨੇ। ਕਿਉਂਕਿ ਜਦੋਂ ਅਸੀਂ ਨਹਾਉਂਦੇ ਆ ਨਾ ਠੰਡ ਦੇ ਵਿੱਚ, ਤਾਂ ਉਦੋਂ ਜਦੋਂ ਠੰਡਾ ਪਾਣੀ ਪਾਉਂਦੇ ਆ ਨਾ, ਕਹਿੰਦੇ ਆ ਬੜਾ ਠੰਡਾ ਪਾਣੀ। ਕਿਉਂ ਪਾਣੀ? ਕਿਉਂਕਿ ਇਹ ਪਾਣੀ ਪਤਾ ਲੱਗਿਆ, ਮਹਿਸੂਸ ਕੀਤਾ ਕਿ ਇਹ ਠੰਡ ਵਿੱਚ ਪਾਣੀ ਠੰਡਾ ਲੱਗਿਆ। ਕਿ ਜਰਮ ਗਰਮ ਪਾਣੀ ਹੋਵੇ, ਗਰਮ ਪਾਣੀ ਨਾਲ ਜਦੋਂ ਅਸੀਂ ਨਹਾਉਂਦੇ ਹਾਂ ਤੇ ਮਹਿਸੂਸ ਹੁੰਦਾ ਹੈ ਕਿ ਮਨ ਵਿੱਚ ਆਨੰਦ ਆਇਆ, ਬੜਾ ਗਰਮ ਪਾਣੀ ਹੈ, ਫਿਰ ਜੀਅ ਕਰਦਾ ਨਹਾਈ ਜਾਈਏ, ਨਹਾਈ ਜਾਈਏ। ਪਰ ਕਹਿੰਦੇ ਨੇ ਸੁੱਖ ਦੁੱਖ ਜਿਹੜੇ ਮਹਿਸੂਸ ਕੀਤੇ ਜਾਂਦੇ ਨੇ, ਕਿਉਂਕਿ ਇਹ ਸਾਡੇ ਨਾਲ ਚੱਲਦੇ ਨੇ, ਇਹ ਸਾਡੇ ਨਾਲ ਹਮੇਸ਼ਾ ਚੱਲਣ ਵਾਲੇ ਨੇ। ਕਿ ਜਦੋਂ ਲਾਈਟ ਆ ਗਈ ਤੇ ਸੁੱਖ ਆ ਗਿਆ, ਲਾਈਟ ਚਲੀ ਗਈ ਤੇ ਦੁੱਖ ਆ ਗਿਆ। ਅਸੀਂ ਜੇ ਬੁੱਧ ਧਰਮ ਵਿੱਚ ਪੜ੍ਹੀਏ ਨਾ, ਤੇ ਕਹਿੰਦੇ ਨੇ ਕਿ ਜਿਹੜੀ ਚੀਜ਼ ਦੀ ਸਾਨੂੰ ਪ੍ਰਾਪਤੀ ਹੋ ਜਾਵੇ ਨਾ, ਉਹਨੂੰ ਕਹਿੰਦੇ ਨੇ ਇੱਛਤ ਵਸਤੂ, ਜਿਹਨੂੰ ਕਹਿੰਦੇ ਨੇ ਸੁੱਖ ਹੈ। ਤੇ ਕਹਿੰਦੇ ਨੇ ਜਿਹੜੀ ਚੀਜ਼ ਦੀ ਵਸਤੂ ਨਹੀਂ ਨਾ ਪ੍ਰਾਪਤ ਹੁੰਦੀ, ਉਹਨੂੰ ਆਣ ਅਣਇੱਛਤ ਕਿਹਾ ਜਾਂਦਾ ਹੈ, ਜਿਹਨੂੰ ਕਹਿੰਦੇ ਨੇ ਦੁੱਖ। ਤੇ ਸਤਿਗੁਰੂ ਕਹਿੰਦੇ ਨੇ ਜਦੋਂ ਤੂੰ ਸਤਿਗੁਰੂ ਦੀ ਸ਼ਰਨ ਵਿੱਚ ਆਏਗਾ ਤੈਨੂੰ ਸੁੱਖ ਤੇ ਦੁੱਖ ਮਹਿਸੂਸ ਕਰਨੇ ਪੈਣੇ, ਭਾਵਾਂ ਤੂੰ ਜਿੰਨਾ ਮਰਜ਼ੀ ਟੈਨਸ਼ਨਾਂ ਦੇ ਵਿੱਚ, ਤਕਲੀਫਾਂ ਦੇ ਵਿੱਚ, ਪਰੇਸ਼ਾਨੀਆਂ ਦੇ ਵਿੱਚ ਘਿਰਿਆ ਹੋਇਆ, ਤੇ ਸਤਿਗੁਰੂ ਅੱਗੇ ਅਰਦਾਸ ਕਰਨੀ ਹੈ ਕਿ ਸਤਿਗੁਰੂ ਜੀ ਮੈਂ ਵੀ ਤੇਰੀ ਸ਼ਰਨ ਵਿੱਚ ਆਇਆ, ਮੈਨੂੰ ਵੀ ਇਸ ਰਜਾ ਵਿੱਚ ਰੱਖੋ, ਆਪਣੇ ਹੁਕਮ ਵਿੱਚ ਰੱਖੋ। ਕਿਉਂਕਿ ਦੁੱਖ ਤੇ ਸੁੱਖ ਸਾਡੀ ਜ਼ਿੰਦਗੀ ਦੇ ਨਾਲ ਚੱਲਣ ਵਾਲੇ ਪੜਾਅ ਨੇ। ਕਿਉਂਕਿ ਦੁੱਖ ਜੇ ਮਨੁੱਖ ਦੇ ਕੋਲੇ ਦੁੱਖ ਆ ਜਾਵੇ ਨਾ, ਤੇ ਵੱਡੀ ਤੋਂ ਵੱਡੀ ਮੁਸ਼ਕਲ ਦੇ ਵਿੱਚ ਵੀ ਅਡੋਲ ਹੋ ਜਾਂਦਾ ਹੈ। ਕਹਿੰਦਾ ਕੋਈ ਗੱਲ ਨਹੀਂ, ਮੇਰੇ ਉੱਤੇ ਦੁੱਖ ਆਏ ਨੇ ਤੇ ਕੱਲ੍ਹ ਨੂੰ ਸੁੱਖ ਵੀ ਆਏਗਾ, ਕਿਉਂਕਿ ਜੇ ਅੱਜ ਸਵੇਰ ਹੋਈ ਹੈ ਤਾਂ ਦੁਪਹਿਰ ਨੇ ਹੋਣਾ ਹੀ ਹੋਣਾ ਹੈ, ਰਾਤ ਨੇ ਹੋਣਾ ਹੀ ਹੋਣਾ ਹੈ। ਜੇ ਅੱਜ ਸਾਡੇ ਕੋਲੇ ਸੁੱਖ ਦੁੱਖ ਹੈ ਤਾਂ ਸੁੱਖ ਨੇ ਆਉਣਾ ਹੀ ਆਉਣਾ ਹੈ, ਕਿਉਂਕਿ ਜਦੋਂ ਇੱਕ ਵਿਅਕਤੀ ਦਾ।